ਆ, ਉਹਦੀ ਜਿਹੜੀ ਚੋਣ ਆ ਉਹ ਹੋਣ ਜਾ ਰਹੀ ਆ। ਇਹ ਜਿਹੜੀ ਸਾਡਾ ਕਾਲਜ ਆ, ਵਿੱਦਿਆ ਦਾ ਇੱਕ ਸਭ ਤੋਂ ਵੱਡਾ ਮੰਦਰ ਆ ਰਾਜਪੁਰੇ ਦਾ ਇਹ। ਅਤੇ ਜਿੰਨੀਆਂ ਵੀ ਹੁਣ ਤੱਕ ਦੀਆਂ ਮੈਨੇਜਮੈਂਟ ਦੀਆਂ ਜਿਹੜੀਆਂ ਸੁਸਾਇਟੀ ਦੀਆਂ, ਜਦੋਂ ਹਰ ਦੋ ਵਰ੍ਹੇ ਤੋਂ ਬਾਅਦ ਜਿਹੜੀ ਇਹਦੀ ਚੋਣ ਹੁੰਦੀ ਆ, ਤਿੰਨ ਸਾਲ ਬਾਅਦ ਜਿਹੜੀ ਇਹਦੀ ਚੋਣ ਹੁੰਦੀ ਆ, ਤੇ ਉਹ ਸਾਰੀਆਂ ਸੁਸਾਇਟੀਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ, ਜਿੰਨੀ ਵੀ ਮੈਨੇਜਮੈਂਟ ਕਮੇਟੀਆਂ ਬਣੀਆਂ, ਉਹਨਾਂ ਨੇ ਬਹੁਤ ਵਧੀਆ ਇਹਨੂੰ ਦੇਖਭਾਲ ਕੀਤੀ ਆ ਦੇਖਭਾਲ ਕੀਤੀ ਆ ਔਰ ਇਹਦਾ ਹੋਰ ਵਾਧਾ ਜਿਹੜਾ ਕੀਤਾ ਗਿਆ ਇਹਦੇ ਵਿੱਚ ਸਮੇਂ-ਸਮੇਂ ਤੇ, ਜਿਵੇਂ ਵੀ ਜਿਹੜੀ ਸਾਡੀ ਹਾਈਟੈਕ ਮਤਲਬ ਕਿ ਜਿਹੜੀ ਹੈਗੀ ਸਾਡੀ ਐਜੂਕੇਸ਼ਨ ਆਈ ਆ, ਉਹਦੇ ਮੁਤਾਬਕ ਉਹਨਾਂ ਨੇ ਜਿਹੜੇ ਬਹੁਤ ਕੁਛ ਜਿਹੜਾ ਇੱਥੇ ਇਸ ਸੰਸਥਾ ਦੇ ਵਿੱਚ ਕੀਤਾ। ਸੰਸਥਾ ਦੇ ਇੱਕ ਸੌ ਪੱਚੀ ਮੈਂਬਰ ਨੇ, ਸਾਰੇ ਸਾਡੇ ਨੇ, ਸਾਰੇ ਸ਼ਹਿਰ ਦੇ ਅਸਰ ਰਸੂਖ ਵਾਲੇ ਲੋਕ ਨੇ ਔਰ ਸਾਰੇ ਮਤਲਬ ਕਿ ਇਹਦੀ ਭਲਾਈ ਚਾਹੁੰਦੇ ਹੈਗੇ ਆ। ਦੋ ਚਾਰਾਂ ਨੂੰ ਛੱਡ ਕੇ ਵਿੱਚੋਂ ਸਾਰੇ ਇਹਦੀ ਭਲਾਈ ਚਾਹੁੰਦੇ ਆ। ਇਹ ਤੋਂ ਪਹਿਲਾਂ ਬਹੁਤ ਨਾਮਵਰ ਬੰਦੇ ਇਸ ਸੰਸਥਾ ਦੇ ਪ੍ਰਧਾਨ ਵੀ ਰਹੇ ਹੈਗੇ ਆ, ਜਿਨ੍ਹਾਂ ਨੇ ਬੜਾ ਦੇਖਭਾਲ ਕੀਤੀ ਹੈਗੀ ਆ। ਪਰ ਜਦੋਂ ਤੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਸ ਵਕਤ ਜਿਹੜੀ ਪਹਿਲੀ ਚੋਣ ਹੋਈ ਸੀ, ਸਰਦਾਰ ਗੁਰਿੰਦਰ ਸਿੰਘ ਦੂਆ ਦੋ ਹਜ਼ਾਰ ਬਾਈ ਦੇ ਵਿੱਚ ਇੱਥੇ ਪ੍ਰਧਾਨ ਬਣੇ ਸੀਗੇ। ਪਰ ਇੱਥੇ ਦੇ ਜਿਹੜਾ ਮੌਜੂਦਾ ਜਿਹੜੀ ਐਮਐਲਏ ਹੈਗੀ ਆ, ਸਾਡੀ ਭੈਣ ਆ ਮੇਰੀ ਉਹ ਛੋਟੀ ਨੀਨਾ ਮਿੱਤਲ, ਉਹਨਾਂ ਨੇ ਫੋਰਸੀਬਲੀ ਇਹਨਾਂ ਤੋਂ ਅਸਤੀਫਾ ਦਵਾਇਆ। ਉਹਨਾਂ ਦੇ ਨਾਲ ਜਲਾਨ ਸਾਹਿਬ ਸੀਗੇ, ਯੁਵਾ ਜਨਰਲ ਸੈਕਟਰੀ, ਪੂਰੀ ਮਤਲਬ ਕਿ ਜਿੰਨੀ ਵੀ ਸਾਰੀ ਟੀਮ ਸੀ, ਉਹਨਾਂ ਨੂੰ ਤੇ ਗਲ ਤੇ ਗੁੱਠਾ ਰੱਖ ਕੇ ਕਿਹਾ ਕਿ ਤੁਸੀਂ ਅਸਤੀਫਾ ਦਿਓ, ਨਹੀਂ ਤੁਹਾਡਾ ਅਸੀਂ ਨੁਕਸਾਨ ਕਰਾਂਗੇ। ਚਲੋ ਉਹ ਸਤਿਕਾਰਯੋਗ ਲੋਕ ਸੀਗੇ, ਉਹਨਾਂ ਨੇ ਕਿਹਾ, ਕਿਉਂਕਿ ਉਹਨਾਂ ਦੀ ਬੜੀ ਵੱਡੀ ਦੇਣ ਸੀ। ਉਹ ਤੋਂ ਪਹਿਲਾਂ ਨੰਦੀ ਜੀ ਪ੍ਰਧਾਨ ਰਹੇ, ਉਹਨਾਂ ਨੇ ਬੜਾ ਕੰਮ ਕੀਤਾ। ਹੋਰ ਵੀ ਜਿਹੜੇ ਬੰਦੇ ਰਹੇ, ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ। ਸੋ ਹੁਣ ਜਿਹੜੀ ਉਹ ਕਮੇਟੀ ਬਣਾਈ ਇਹਨਾਂ ਨੇ, ਮੈਂ ਉਹਨਾਂ ਦਾ ਵੀ ਬੜਾ ਧੰਨਵਾਦ ਕਰਦਾ, ਜਿਹਦੇ ਵਿੱਚ ਸਾਡੇ ਮਿਸਟਰ ਜੈਨ ਹੈਗੇ, ਰਮਨ ਜੈਨ ਹੁਣੀ, ਉਹਨਾਂ ਦੇ ਨਾਲ ਜਿਹੜੇ ਅਹੁਦੇਦਾਰ ਬਣੇ ਆ, ਉਹਨਾਂ ਨੇ ਵੀ ਮੈਂ ਕਹਿੰਦਾ ਕਿ ਬਹੁਤ ਬਾਖੂਬੀ ਕੰਮ ਕੀਤਾ, ਬਾਵਜੂਦ ਇਹਨਾਂ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਚੱਲਦੇ ਹੋਏ। ਅੱਜ ਇੱਕ ਤੁਹਾਨੂੰ ਮੈਂ ਹੋਰ ਕਹਿਣਾ ਚਾਹੁੰਦਾ ਹੈਗਾ, ਪਿਛਲੇ ਜਿੰਨੇ ਵੀ ਐਮਐਲਏ ਸਾਹਿਬਾਨ ਰਹੇ ਆ, ਕੋਈ ਵੀ ਰਹੇ ਹੈਗੇ ਆ, ਚਾਹੇ ਰਾਜ ਖੁਰਾਨਾ ਜੀ ਰਹੇ ਆ, ਚਾਹੇ ਟੰਡਨ ਸਾਹਿਬ ਰਹੇ ਆ, ਦਸ ਸਾਲ ਮੈਂ ਐਮਐਲਏ ਰਿਹਾ ਹੈਗਾ, ਕਦੇ ਵੀ ਇਸ ਸੰਸਥਾ ਦਾ ਕੋਈ ਵੀ ਮਿਸਯੂਜ਼, ਮੁਲਾਜ਼ਮਾਂ ਦਾ ਮਿਸਯੂਜ਼ ਨਹੀਂ ਕੀਤਾ ਗਿਆ ਹੈਗਾ, ਪਰ ਪਹਿਲੀ ਵਾਰੀ ਹੋਇਆ ਕਿ ਨੀਨਾ ਮਿੱਤਲ ਨੇ ਉੱਥੇ ਮੁਲਾਜ਼ਮਾਂ ਨੂੰ ਵੀ ਮਤਲਬ ਕਹਿਣ ਦਾ ਵੀ ਯੂਜ਼ ਜਿਹੜਾ ਕੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਲਈ ਜਿਹੜੀ ਹੈ ਉਹ ਮੇਰੇ ਸਾਹਮਣੇ ਆ, ਤੁਸੀਂ ਇਹ ਦੇਖੋ, ਪਹਿਲੀ ਵਾਰੀ ਹੋਏਗਾ ਹਿਸਟਰੀ ਦੇ ਵਿੱਚ ਇਹ ਕਿ ਜਿਹੜੇ ਪਟੇਲ ਕਾਲਜ ਦੇ ਜਿਹੜੇ ਮੁਲਾਜ਼ਮ ਆ, ਉਹਨੇ ਆਪਣੇ ਘਰ ਦਾ ਕੰਮ ਕਰਨ ਮਤਲਬ ਕਿ ਵਾਸਤੇ ਜਿਹੜੇ ਉੱਥੇ ਲਾਏ ਆ। ਕਦੇ ਹਿਸਟਰੀ 'ਚ ਨਹੀਂ ਹੋਏਗਾ ਕਿ ਉੱਥੋਂ ਦਾ ਕੋਈ ਚਪੜਾਸੀ, ਕੋਈ ਮੁਲਾਜ਼ਮ, ਕੋਈ ਕਲਰਕ ਕਿਸੇ ਪ੍ਰਧਾਨ ਦੇ ਘਰੇ ਜਾਂ ਕਿਸੇ ਐਮਐਲਏ ਦੇ ਘਰੇ ਆ। ਇਹ ਲੈਟਰ ਜਿਹੜੀ ਹੈਗੀ ਆ, ਇਹ ਪੱਚੀ ਇੱਕ ਦੋ ਹਜ਼ਾਰ ਚੌਵੀ ਦੀ ਆ ਤੇ ਇਹ ਤੋਂ ਪਹਿਲਾਂ ਵੀ ਜਿਹੜੇ ਹੈਗੇ ਆ ਉਹ ਜਿਹੜੇ ਹੈ ਇੱਥੇ ਆਰਡਰ ਜਿਹੜੇ ਹੋਏ ਹੈਗੇ, ਇਹ ਪੱਚੀ ਚ ਵੀ ਇਹਨਾਂ ਨੇ ਇੱਥੇ ਲਏ ਹੈਗੇ ਆ, ਰੱਖੇ ਆ ਮੁਲਾਜ਼ਮ, ਤੇ ਦਸ ਸੱਤ ਚੌਵੀ ਨੂੰ ਵੀ ਇਹ ਜਿਹੜਾ ਕੋਈ ਬੰਦਾ ਹੈਗਾ ਹਰਪ੍ਰੀਤ ਸਿੰਘ ਹੈ, ਲਾਇਬ੍ਰੇਰੀ ਰੋਸਟਰ, ਉਹਦੀ ਕਾਪੀ ਮੈਂ ਤੁਹਾਨੂੰ ਦਿਆਂਗਾ ਕਿ ਇਸ ਨੂੰ ਆਪਣੇ ਦਫ਼ਤਰ ਦੇ ਵਿੱਚ ਆਪਣਾ ਸਾਰਾ ਕੰਮਕਾਰ ਦੇਖਣ ਦੇ ਵਾਸਤੇ ਉੱਥੇ ਲਾਇਆ ਗਿਆ। ਇਹ ਇੱਕ ਜਿਹੜਾ ਇੰਨੇ ਵੱਡੇ ਵਿੱਦਿਆ ਦੇ ਮੰਦਰ ਦੇ ਵਿੱਚ ਮੈਂ ਕਹਿੰਦਾ ਵੀ ਸਰਾਸਰ ਇੱਕ ਬੜੀ ਵੱਡੀ ਇਹ ਘਪਲੇਬਾਜ਼ੀ ਹੈਗੀ ਹੈ। ਦੂਜੀ ਗੱਲ ਇਹ ਹੈ ਕਿ ਜਦੋਂ ਪਿੱਛੇ ਇੱਥੇ ਸਾਰੇ ਹੀ ਦੇਵਕੀ ਨੰਦਨ ਜੀ ਵੀ ਵਿੱਚੇ ਸੀਗੇ, ਗੁਰਿੰਦਰ ਸਿੰਘ ਦੂਆ ਵੀ ਵਿੱਚੇ ਸੀ, ਸ਼ਾਸਤਰੀ ਜੀ ਵੀ, ਸਾਰੇ ਜਿਹੜੇ ਅਸੀਂ ਵੀ ਮੈਂਬਰ ਸੀਗੇ। ਜਦੋਂ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਸਰਕਾਰ ਸੀ ਤਾਂ ਮੈਂ ਇਹ ਪੰਜਾਬ ਸਰਕਾਰ ਤੋਂ ਨੋਮੀਨਲ ਰੇਟ ਦੇ ਉੱਤੇ ਜਿਹੜਾ ਕਲੈਕਟਰ ਰੇਟ ਆ ਉਹਦੇ ਤੇ ਮੈਂ ਦਸ ਵਿੱਘੇ ਥਾਂ ਇਹਨਾਂ ਨੂੰ ਦਵਾਈ ਸੀ, ਲਾਇਨਸ ਕਲੱਬ ਦੇ ਸਾਹਮਣੇ ਜਿਹੜੀ ਥਾਂ ਸੀ, ਲਾਇਨਸ ਕਲੱਬ ਦੇ ਸਾਹਮਣੇ ਗੁਰੂ ਅਰਜਨ ਦੇਵ ਕਲੋਨੀ ਜਿਹੜੀ ਹੈਗੀ ਆ ਉਹ ਜੰਡੌਲੀ ਰੋਡ ਤੇ, ਉੱਥੇ ਦਸ ਹਜ਼ਾਰ ਗਜ਼ ਥਾਂ ਦਵਾਈ ਸੀ ਤਾਂ ਕਿ ਇਸ ਸੰਸਥਾ ਨੂੰ ਹੋਰ ਵੀ ਅੱਗੇ ਵਧਾਇਆ ਜਾਵੇ ਕਿ ਉਹ ਸੰਸਥਾ ਜਿਹੜੀ ਹੈਗੀ ਆ ਉੱਥੇ ਅਸੀਂ ਬੱਚਿਆਂ ਦਾ ਜਿਹੜਾ ਸੀਗਾ ਉਹ ਵਿੰਗ ਸੀ ਜਿਹੜਾ ਅਸੀਂ ਉਹ ਉੱਥੇ ਖੋਲ੍ਹਣਾ ਚਾਹ ਰਹੇ ਸੀ ਤਾਂ ਕਿ ਇਲਾਕੇ ਦੇ ਜਿਹੜੇ ਬੱਚੇ ਆ ਉਹ ਬਾਹਰ ਨਾ ਜਾਣ।
ਗੁਰੂ ਅਰਜਨ ਗੁਰੂ ਅਰਜਨ
ਕਾਰਨ ਇਹ ਹੈ ਵੀ ਸ਼ਹਿਰ ਦੀ ਜਿਹੜੀ ਪਾਪੂਲੇਸ਼ਨ ਆ ਉਹ ਜ਼ਿਆਦਾ ਹੋ ਗਈ ਤੇ ਪ੍ਰੈਸ਼ਰ ਜ਼ਿਆਦਾ ਆ ਗਿਆ ਸਾਡੇ, ਮਤਲਬ ਕਹਿਣ ਦਾ ਵੀ ਹੁਣ ਤੇ ਪ੍ਰੈਸ਼ਰ ਜ਼ਿਆਦਾ ਆ ਗਿਆ, ਬੱਚੇ ਜਿਹੜੇ ਹੈਗੇ ਆ ਉਹ ਅੱਛਾ ਇੱਕ ਸੋਚਿਆ ਸੀ ਕਿ ਬਹੁਤ ਵਧੀਆ ਇੱਕ ਸਕੂਲ ਦਾ ਨਿਰਮਾਣ ਆ ਉਹ ਜਿਹੜਾ ਕੀਤਾ ਜਾਏਗਾ, ਇਹਨਾਂ ਨੇ ਆਉਣ ਸਾਰ ਹੀ ਉਹ ਹੋਣ ਨਹੀਂ ਦਿੱਤਾ, ਰੋਕਤਾ। ਪਰ ਹੁਣ ਪਿਛਲੇ ਮੈਨੂੰ ਮਹੀਨੇ ਡੇਢ ਮਹੀਨੇ ਤੋਂ ਇਹ ਪਤਾ ਲੱਗਿਆ, ਮੈਨੂੰ ਕੋਈ ਬੰਦੇ ਮਿਲੇ ਪਾਤੜਾਂ ਤੇ ਮਾਨਸਾ ਦੇ, ਉਹ ਮੈਨੂੰ ਕਹਿਣ ਲੱਗੇ ਕਿ ਇਹ ਜਿਹੜੀ ਥਾਂ ਹੈ ਇਹ ਥਾਂ ਅਸੀਂ ਤੁਹਾਡੀ ਉੱਥੇ ਦੇਖ ਕੇ ਆਏ ਹਾਂ ਤੇ ਜਿਹੜੇ ਅਜੇ ਮਿੱਤਲ ਅਜੇ ਮਿੱਤਲ ਨੇ ਸਾਨੂੰ ਕਿਹਾ ਕਿ ਮੈਂ ਤੁਹਾਨੂੰ ਇਹ ਥਾਂ ਇਹ ਦਿਲਾਵਾਂਗਾ। ਔਰ ਜਿਸ ਟਾਈਮ ਮੈਂ ਦਿਲਾਈ ਸੀ ਉਸ ਟਾਈਮ ਵੀ ਇਹਦਾ ਕੋਈ ਪੰਦਰਾਂ ਤੋਂ ਹਜ਼ਾਰ ਰੁਪਏ ਰੇਟ ਸੀ, ਪੰਦਰਾਂ ਤੋਂ ਜ਼ਿਆਦਾ ਹੀ ਸੀਗਾ ਰੇਟ, ਪਰ ਅੱਜ ਉੱਥੇ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਦਾ ਰੇਟ ਆ ਉੱਥੇ। ਇਹ ਇਹ ਸੋਚਦੇ ਆ ਕਿ ਜਿਹੜਾ ਕਲੈਕਟਰ ਰੇਟ ਆ ਅਸੀਂ ਉਹ ਅਸੀਂ ਵਾਪਸ ਕਰ ਦਈਏ ਤੇ ਜਿਹੜਾ ਉੱਪਰਲਾ ਜਿਹੜਾ ਵੀਹ ਪੱਚੀ ਹਜ਼ਾਰ ਰੁਪਏ ਗਜ਼ ਦਾ ਜਿਹੜਾ ਰੇਟ ਆ ਉਹਦੇ ਮੁਤਾਬਕ ਅਸੀਂ ਇਹ ਇਹਨੂੰ ਵੇਚ ਕੇ ਆਪਣੀਆਂ ਜੇਬਾਂ ਜਿਹੜੀਆਂ ਉਹ ਭਰ ਲਈਏ ਔਰ ਇਸ ਸੰਸਥਾ ਨੂੰ ਅਸੀਂ ਡੁਬੋ ਦਈਏ, ਇਹਦਾ ਨੁਕਸਾਨ ਉਹ ਕਰੀਏ ਇਹਨਾਂ ਦਾ।
ਪਰ ਇਹ ਕਿੱਡਾ ਵੱਡਾ ਮਤਲਬ ਕਿ ਜਿਹੜਾ ਧੋਖਾ ਇਹ ਜਿਹੜਾ ਹੈ ਪੂਰੇ ਰਾਜਪੁਰਾ ਨਿਵਾਸੀਆਂ ਦੇ ਲਈ ਹੋਏਗਾ ਅਤੇ ਪੂਰੇ ਇਲਾਕੇ ਦੇ ਬੱਚਿਆਂ ਲਈ ਹੋਏਗਾ। ਸਾਡਾ ਜਿਹੜਾ ਸੁਨਹਿਰੀ ਭਵਿੱਖ ਆ, ਉਹਨੂੰ ਧੁੰਦਲਾ ਕਰਨ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਹੈਗੀ। ਝੂਠ ਬੋਲਣ ਤੋਂ ਬਿਨਾਂ ਇਹਨਾਂ ਨੂੰ ਕੋਈ ਕੰਮ ਨਹੀਂ, ਡੱਕਾ ਇਹਨਾਂ ਨੇ ਤੋੜਿਆ ਨਹੀਂ। ਪਰ ਹੁਣ ਕੀ ਹੋਇਆ ਕਿ ਜਦੋਂ ਉਹ ਪਹਿਲੀ ਜਿਹੜੀ ਸੰਸ ਹੁਣ ਜਿਹੜੀ ਮੈਨੇਜਮੈਂਟ ਦੀ ਜਿਹੜੀ ਟੈਨਿਓਰ ਆ ਉਹ ਪੂਰੀ ਹੋਈ ਆ, ਉਹਨਾਂ ਨੇ ਵੀ ਵਧੀਆ ਕੰਮ ਕੀਤਾ। ਮੈਂ ਤੁਹਾਨੂੰ ਦੱਸਾਂ, ਚਾਹੇ ਉਹ ਰਮਨ ਜੈਨ ਨੇ, ਚਾਹੇ ਡਾਕਟਰ ਸਰਬਜੀਤ ਸਿੰਘ ਹੋਣੀ ਨੇ, ਜਾਂ ਜਿੰਨੇ ਵੀ, ਚਾਹੇ ਕੋਈ ਸੈਕਟਰੀ ਸੀ, ਚਾਹੇ ਕੋਈ ਜਨਰਲ ਸੈਕਟਰੀ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਬੜਾ ਅੱਛਾ ਕੰਮ ਕੀਤਾ। ਮੈਂ ਐਪਰੀਸ਼ੀਏਟ ਕਰਦਾ ਉਹਨਾਂ ਦੇ ਕੰਮ ਨੂੰ। ਪਰ ਹੁਣ ਇਹਨਾਂ ਨੇ, ਠੀਕ ਹੈ, ਚੋਣਾਂ ਪਹਿਲਾਂ ਵੀ ਹੁੰਦੀਆਂ ਰਹੀਆਂ। ਤੁਸੀਂ ਮੈਨੂੰ ਇੱਕ ਦੱਸੋ ਵੀ ਤੁਸੀਂ ਵੀ ਇੱਥੇ ਸੀ, ਕਦੇ ਇਸ ਚੋਣ ਦੇ ਵਿੱਚ ਕਦੇ ਉਰੇ ਪੁਲਿਸ ਲੱਗੀ? ਵੋਟਰ ਜਿੰਨੇ ਜਿਹੜੇ ਉਰੇ ਸੰਬੰਧਿਤ ਜਿਹੜੇ ਵੋਟਰ ਸੀਗੇ, ਉਹ ਆਪ ਜਾ ਕੇ ਵੋਟ ਪਾ ਕੇ ਆਉਂਦੇ ਸੀਗੇ ਚੁੱਪਾ ਕਰਕੇ, ਸ਼ਾਮ ਨੂੰ ਕਾਊਂਟਿੰਗ ਹੁੰਦੀ ਸੀ ਤੇ ਆ ਜਾਂਦੇ ਸੀ। ਹੁਣ ਇੱਥੇ ਜਿਹੜਾ ਹੈ, ਜਦੋਂ ਇੱਥੇ ਨੋਮੀਨੇਸ਼ਨ ਜਦੋਂ ਕਰਨ ਦੀ ਜਿਹੜੀ ਡੇਟ ਸੀਗੀ ਉਹ ਪੱਚੀ ਤਰੀਕ ਸੀਗੀ, ਪੱਚੀ ਤਰੀਕ ਨੂੰ ਸ਼ਾਮ ਦੇ ਪੰਜ ਵਜੇ ਤੱਕ ਜਿਹੜੇ ਕਾਗਜ਼ ਸੀ ਦਾਖਲ ਕਰਨੇ ਸੀ। ਕਾਫੀ ਬੰਦਿਆਂ ਨੇ ਜਿਹੜੇ ਜਿਹੜੇ ਸੀ ਜਨਰਲ ਸੈਕਟਰੀ ਪ੍ਰਧਾਨ ਲਈ ਜਿਹੜੇ ਕੀਤੇ ਆ ਦਾਖਲ, ਤਾਂ ਇੱਥੇ ਪ੍ਰੈਸ਼ਰਾਈਜ਼ ਕਰਕੇ ਇੱਕ ਜਿਹੜਾ ਜਨਰਲ ਸੈਕਟਰੀ ਲਈ ਇੱਥੇ ਭਰੇ ਸੀਗੇ, ਉਹਦੇ ਕਾਗਜ਼ ਜਿਹੜੇ ਸੀਗੇ ਇਹਨਾਂ ਨੇ ਵਾਪਸ ਕਰਾਏ ਪੁਲਿਸ ਨੂੰ ਘਰੇ ਭੇਜ ਕੇ। ਕੱਲ ਸਾਡੇ ਜਿਹੜੇ ਅਸੀਂ ਜਿਹੜੇ ਸੈਕਟਰੀ ਦੇ ਇੱਥੇ ਵਿਜੇ ਆਰੀਆ ਜੀ, ਉਹਨਾਂ ਨੇ ਸੈਕਟਰੀ ਦੇ ਕਾਗਜ਼ ਜਿਹੜੇ ਹੈਗੇ ਆ ਨੋਮੀਨੇਸ਼ਨ, ਉਹ ਸਭ ਤੋਂ ਰਿਸਪੈਕਟਡ ਧਾਰਮਿਕ ਪਰਿਵਾਰ ਹੈ ਸਾਡੇ ਇੱਥੇ ਦਾ, ਚੰਦਰ ਕਿਸ਼ੋਰ ਆਰੀਆ ਜੀ ਹੁੰਦੇ ਸੀਗੇ ਇੱਥੇ, ਉਹਨਾਂ ਦੀ ਵੀ ਬੜੀ ਦੇਣ ਸੀ ਇਸ ਸੰਸਥਾ ਨੂੰ ਖੜਾ ਕਰਨ ਦੇ ਲਈ। ਉਹਨਾਂ ਦਾ ਬੇਟਾ ਹੁਣ ਮੈਂਬਰ ਆ, ਉਹਨਾਂ ਦੇ ਜਾਣ ਤੋਂ ਬਾਅਦ ਮੈਂਬਰ ਬਣਿਆ। ਉਹ ਹੁਣ ਹੀ is ਕੰਟੈਸਟਿੰਗ ਫਾਰ ਦਾ ਮਤਲਬ ਕਿ ਸੈਕਟਰੀਸ਼ਿਪ ਇੱਥੇ ਜਿਹੜੀ ਮੈਨੇਜਮੈਂਟ ਦੇ ਵਿੱਚ। ਇਹਨਾਂ ਨੇ ਕੱਲ ਪਹਿਲਾਂ ਤਾਂ ਉਹਨਾਂ ਦੇ ਜਿੱਥੇ ਕਾਰੋਬਾਰ ਆ ਉੱਥੇ ਤੇ ਘਰੇ ਜਿਹੜਾ ਪਹਿਲਾਂ ਤਾਂ ਬਿਜਲੀ ਮੁਲਾਜ਼ਮ ਭੇਜਤੇ ਉਹਦੇ ਤੇ, ਔਰ ਜਿਹੜਾ ਬੰਦਾ ਵਿਰੋਧ ਚ ਚੋਣ ਲੜ ਰਿਹਾ ਹੈਗਾ ਉਹ ਆਪ ਨਾਲ ਜਾ ਰਿਹਾ, ਦੱਸੋ ਤੁਸੀਂ। ਫਿਰ ਸ਼ਾਮ ਨੂੰ ਕੋਈ ਸੱਤ ਅੱਠ ਵਜੇ ਉਹਨਾਂ ਦੇ ਘਰੇ ਪੁਲਿਸ ਭੇਜਤੀ ਵੀ ਜਿਵੇਂ ਕਿਤੇ ਬੜੇ ਵੱਡੇ ਡਕੈਤ ਹੁੰਦੇ ਆ, ਇਹ ਕੋਈ ਗੈਂਗਸਟਰ ਹੁੰਦੇ ਆ ਜਾਂ ਲਟੇਰੇ ਹੁੰਦੇ ਆ। ਤੁਸੀਂ ਜਦੋਂ ਉਹਨਾਂ ਦੇ ਘਰੇ ਵੜੋਗੇ, ਤੁਸੀਂ ਦੇਖੋਗੇ ਸਭ ਤੋਂ ਪਹਿਲਾਂ ਜਿਹੜਾ ਉੱਥੇ ਹਵਨ ਜਿਹੜਾ ਹਵਨ ਕੁੰਡ ਜਿਹੜਾ ਹੈ ਉਹ ਬਣਿਆ ਹੋਇਆ ਹੈ।
ਹਵਨ ਕੁੰਡ।
ਔਰ ਸਵੇਰ ਨੂੰ ਉਹ ਹਰ ਮਾਰਨਿੰਗ ਉਹ ਉਦੋਂ ਤੱਕ ਉਹ ਚਾਹ ਦਾ ਤੁਪਕਾ ਵੀ ਆਪਣੇ ਮੂੰਹ ਦੇ ਵਿੱਚ ਨਹੀਂ ਪਾਉਂਦੇ ਜਦੋਂ ਤੱਕ ਉਹ ਹਵਨ ਨਹੀਂ ਕਰ ਦਿੰਦੇ ਕਿ ਨਹਾ ਧੋ ਕੇ। ਬਹੁਤ ਰਿਲੀਜੀਅਸ ਪਰਸਨੈਲਿਟੀ ਨੇ ਉਹ। ਅਸੀਂ ਸੋਚਦੇ ਕਿ ਐਸੇ ਲੋਕ ਆ ਕੇ ਇਸ ਸੰਸਥਾ ਨੂੰ ਬਚਾਉਣ, ਨਹੀਂ ਤਾਂ ਇਹ ਲੋਕ ਵੇਚ ਦੇਣਗੇ ਸਾਰੀ ਸੰਸਥਾ ਨੂੰ ਇਹ।
ਸੋ ਮੈਂ ਸਾ- ਬੇਨਤੀ ਕੀਤੀ ਆ, ਅੱਜ ਸਾਡੇ ਇੱਥੇ ਜਿਹੜੇ ਹੈਗੇ ਆ ਉਮੀਦਵਾਰ ਜਿਹੜੇ ਇੱਥੇ ਚੋਣ ਲੜ ਰਹੇ ਆ, ਬੜੇ ਸਾਫ਼ ਸੁਥਰੇ ਅਕਸ ਵਾਲੇ ਹੈਗੇ ਆ ਔਰ ਪੜ੍ਹੇ ਲਿਖੇ ਬੰਦੇ ਹੈਗੇ ਆ। ਨੰਦੀ ਜੀ ਪਹਿਲਾਂ ਦੋ ਟਾਈਮ ਪ੍ਰਧਾਨ ਰਹੇ ਹੈਗੇ ਆ, ਕਿੰਨਾ ਮਤਲਬ ਕਿ ਅੱਗੇ ਲੈ ਕੇ ਗਏ ਆ, ਤੇ ਫਾਈਨਾਂਸ ਸੈਕਟਰੀ ਲਈ ਇੱਥੇ ਅਭਿਨਵ ਓਬਰਾਏ ਨੇ, ਉਹ ਲੜ ਰਹੇ ਹੈਗੇ ਆ। ਹੁਣ ਇਹਨਾਂ ਨੂੰ ਖਦਸ਼ਾ ਇਹ ਡਰ ਹੋ ਗਿਆ ਕਿ ਇਹਨਾਂ ਨੇ ਸਾਨੂੰ ਹੇਰਾਫੇਰੀ ਨਹੀਂ ਕਰਨ ਦੇਣੀ, ਇਹਨਾਂ ਨੇ ਸਾਨੂੰ ਹੇਰਾਫੇਰੀ ਨਹੀਂ ਕਰਨ ਦੇਣੀ, ਤਾਂ ਕਰਕੇ ਜਿਹੜਾ ਹੈ ਪ੍ਰੈਸ਼ਰ ਉਹ ਜਿਹੜਾ ਹੈਗਾ ਉਹ ਬਿਲਡ ਕਰਨ ਲੱਗੇ ਹੈਗੇ ਆ। ਉਹਨਾਂ ਦੇ ਘਰੇ ਪੁਲਿਸ ਦੇਖੋ, ਜਿਹੜਾ ਇੱਥੇ ਕੋਈ ਰਿੰਕੂ ਨਾਮ ਦਾ ਕੋਈ ਬੰਦਾ ਜਿਹੜਾ ਖੜਿਆ ਹੈਗਾ, ਜਿਹੜਾ ਉਹ ਪਹਿਲਾਂ ਆੜ੍ਹਤੀਆਂ ਦੀ ਚੋਣ ਦੇ ਵਿੱਚ ਹਾਰਿਆ, ਉਹ ਆਪ ਜਾ ਰਿਹਾ ਤੇ ਤੁਸੀਂ ਉਹਨਾਂ ਦੇ ਘਰੇ ਤੁਸੀਂ, ਬੜੀ ਸਾਲੀ ਬੇਸ਼ਰਮੀ ਦੀ ਗੱਲ ਆ ਵੀ ਇਹ ਮੈਂ ਤੁਹਾਨੂੰ ਦੱਸਾਂ, ਇਹ ਐਦਾਂ ਦਾ ਵੀ ਐਟੀਟਿਊਡ ਹੈ ਵੀ ਤੁਸੀਂ ਡੈਮੋਕ੍ਰੈਟਿਕ ਵੇ ਦੇ ਨਾਲ ਚੋਣ ਲੜੋ ਤੁਸੀਂ ਜੇ ਲੜਨੀ ਆ ਹੈ। ਮੈਂ ਇੱਕ ਇਹਨਾਂ ਨੂੰ ਇਹ ਗੱਲ ਜ਼ਰੂਰ ਕਹਾਂਗਾ ਕਿ जिनके अपने घर शीशे के होते हैं, वो दूसरों के घरों पे पत्थर नहीं फेंकते। ਤੁਹਾਡਾ ਤਾਂ ਰਗ ਰਗ ਭਰਿਆ ਹੋਇਆ ਔਰ ਤੁਹਾਨੂੰ ਪਤਾ ਵੀ ਹੈ, ਮੈਂ ਇਸ ਸ਼ਹਿਰ ਦੀ ਏਡੀ ਵੱਡੀ ਸੇਵਾ ਕੀਤੀ ਹੈ ਔਰ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ 'ਚ ਇੱਕ ਹੀ ਹਲਕਾ ਸੀ ਰਾਜਪੁਰਾ, ਜਿਹਨੂੰ ਤਿੰਨ ਨੈਸ਼ਨਲ ਅਵਾਰਡ ਮਿਲੇ ਆ ਔਰ ਇਹਨਾਂ ਨੇ ਕੱਖ ਨਹੀਂ ਕੀਤਾ। ਇਹ ਉਹੀ ਸ਼ਹਿਰ ਆ ਜਿਸ ਸ਼ਹਿਰ ਨੂੰ ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਭਾਰਤ ਸਰਕਾਰ ਦੇ ਰਾਸ਼ਟਰਪਤੀ ਸਾਹਿਬ ਨੇ, ਇਸ ਦੇਸ਼ ਦੇ ਰਾਸ਼ਟਰਪਤੀ ਸਾਹਿਬ ਨੇ ਸਾਨੂੰ ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਰਾਸ਼ਟਰਪਤੀ ਅਵਾਰਡ ਦਿੱਤਾ। ਇਹ ਪ੍ਰਧਾਨ ਸਾਹਿਬ ਬੈਠੇ ਆ ਮੇਰੇ, ਇਹ ਲੈ ਕੇ ਆਏ ਆ, ਮੈਂ ਤੁਹਾਨੂੰ ਦੱਸਾਂ। ਔਰ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਇਸ ਸ਼ਹਿਰ ਨੂੰ ਹੁਣ ਦੋ ਮਹੀਨੇ ਪਹਿਲਾਂ ਗੰਦਾ ਸ਼ਹਿਰ ਹੋਣ ਦਾ ਤਿੰਨ ਲੱਖ ਰੁਪਏ ਜੁਰਮਾਨਾ ਜਿਹੜਾ ਕੀਤਾ ਗਿਆ ਹੈਗਾ। ਪਰ ਮੈਂ ਉਹਨਾਂ ਨੂੰ ਕਹਾਂਗਾ ਕਿ ਇਹ ਸਮਾਂ ਆਂਦਾ ਜਾਂਦਾ ਰਹਿੰਦਾ। ਤੁਸੀਂ ਇਹ ਜਿਹੜਾ ਅਜੇ ਮਿੱਤਲ ਆ, ਧਮਕੀਆਂ ਦਿੰਦਾ, ਕਿਸੇ ਨੂੰ ਕਹਿੰਦਾ ਕਿ ਮੈਂ ਹਰਦਿਆਲ ਸਿੰਘ ਸਭ ਤੋਂ ਵੱਡਾ ਦੁਸ਼ਮਣ ਆ। ਮੇਰਾ ਚੈਲੰਜ ਆ ਅਜੇ ਮਿੱਤਲ ਨੂੰ, ਤੂੰ ਜਿਹੜਾ ਪੁਲਿਸ ਤੰਤਰ ਜਿਹੜਾ ਇਹ ਚਾਲੂ ਕੀਤਾ ਹੈ ਨਾ ਸ਼ਹਿਰ ਦੇ ਅੰਦਰ ਲੋਕਾਂ ਨੂੰ ਡਰਾਉਣ ਲਈ, ਧਮਕਾਉਣ ਲਈ ਹੋਰ ਆ, ਇੱਕ ਦਿਨ ਐਸਾ ਆਏਗਾ ਕਿ ਇਹੀ ਪੁਲਿਸ ਵਾਲੇ ਤੈਨੂੰ ਪਕੜ ਕੇ ਲੈ ਕੇ ਆਉਣਗੇ। ਮੇਰਾ ਚੈਲੰਜ ਆ ਅਜੇ ਮਿੱਤਲ ਨੂੰ, ਤੂੰ ਜਿਹੜਾ ਪੁਲਿਸ ਤੰਤਰ ਜਿਹੜਾ ਇਹ ਚਾਲੂ ਕੀਤਾ ਹੈ ਨਾ ਸ਼ਹਿਰ ਦੇ ਅੰਦਰ ਲੋਕਾਂ ਨੂੰ ਡਰਾਉਣ ਲਈ, ਧਮਕਾਉਣ ਲਈ ਹੋਰ ਆ, ਇੱਕ ਦਿਨ ਐਸਾ ਆਏਗਾ ਕਿ ਇਹੀ ਪੁਲਿਸ ਵਾਲੇ ਤੈਨੂੰ ਪਕੜ ਕੇ ਲੈ ਕੇ ਆਉਣਗੇ। ਕਿਉਂਕਿ ਮੈਂ ਤਾਂ ਬਹੁਤ ਛੋਟਾ ਜਿਹਾ ਸੀ, ਸਟੂਡੈਂਟ ਪੋਲਿਟਿਕਸ ਚੋਂ ਨਿਕਲ ਕੇ ਆਇਆ, ਬੜੇ ਉਤਰਾਅ ਚੜ੍ਹਾਅ ਦੇਖਿਆ। ਟੈਰਰਿਜ਼ਮ ਦਾ ਟਾਈਮ ਅਸੀਂ ਦੇਖਿਆ, ਐਡੇ ਐਡੇ ਟਰੰਕ ਸੀ ਜਿਹੜੇ ਸਾਡੇ ਘਰੇ ਧਮਕੀਆਂ ਦੇ ਪੱਤਰ ਆਏ, ਮੇਰੇ ਘਰ ਦੇ ਉੱਤੇ ਫਾਇਰਿੰਗ ਹੋਈ ਉਹਨਾਂ ਸਮਿਆਂ ਦੇ। ਅਸੀਂ ਤਾਂ ਉਦੋਂ ਨਹੀਂ ਡੋਲੇ, ਮੇਰੇ ਬੱਚੇ ਕਿਤੇ ਸੀ, ਮੈਂ ਕਿਤੇ ਸੀ, ਮੇਰੇ ਵਾਈਫ ਕਿਤੇ ਸੀ। ਇਹ ਬੰਦਾ ਜਿਹੜਾ ਜਿਹਦਾ ਕਣ ਕਣ ਜਿਹੜਾ ਹੈਗਾ ਕਰਪਸ਼ਨ ਚ ਭਰਿਆ ਹੋਇਆ, ਤੂੰ ਰਾਜਪੁਰੇ ਦੇ ਲੋਕ, ਕਿਹੜਾ ਬੱਚਾ ਜਿਹੜਾ ਕਹਿੰਦਾ ਕਿ ਅਸੀਂ ਪੈਸੇ ਨਹੀਂ ਮਤਲਬ ਕਿ ਜਿਹੜਾ ਇਹ ਲੈਂਦਾ ਹੈਗਾ, ਤੂੰ ਬੱਚਿਆਂ ਦੇ ਚਲਾਨ ਛਡਾਉਣ ਪਿੱਛੇ ਬੋਤਲਾਂ ਲੈ ਜਾਂਦਾ, ਤੂੰ ਦੱਸੋ ਤੈਨੂੰ ਹੈ ਤੁਸੀਂ ਬੋਲਣ ਲੋਕਾਂ ਨੂੰ ਧਮਕੀਆਂ ਦੋਗੇ? ਤੈਨੂੰ ਖੁੱਲੀ ਮਤਲਬ ਕਿ ਚੈਲੰਜ ਆ ਮੇਰਾ ਕਿ ਜਿਸ ਚੌਰਾਹੇ ਤੇ ਤੈਨੇ ਆਣਾ, ਤੂੰ ਆ ਮੇਰੇ ਨਾਲ ਟਾਈਮ ਬੰਨ ਲਾ ਤੇ ਮੈਂ ਤੈਨੂੰ ਦੱਸਾਂਗਾ ਕਿ ਮਤਲਬ ਕਿ ਕਿਸ ਭਾਅ ਕੀ ਚੀਜ਼ ਹੈ। ਤੂੰ ਦੁਸ਼ਮਣੀ ਕੱਢਣੀ ਚਾਹਨਾ, ਆ ਜਾ, ਤੂੰ ਲੋਕਾਂ ਨਾਲ ਦੁਸ਼ਮਣੀ ਨਾ ਕੱਢ, ਤੂੰ ਮੇਰੇ ਨਾਲ ਕੱਢ, ਕਿਉਂਕਿ ਮੈਂ ਰੋਕਦਾ ਇਹਨਾਂ ਨੂੰ, ਹਰ ਕਦਮ ਦੇ ਉੱਤੇ ਰੋਕਦਾ ਕਿ ਮੈਂ ਕਰਪਸ਼ਨ ਨਹੀਂ ਹੋਣ ਦੇਣੀ ਸ਼ਹਿਰ ਦੇ ਅੰਦਰ, ਲੋਕਾਂ ਨੂੰ ਲੁੱਟਣ ਨਹੀਂ ਦੇਣਾ। ਮੈਂ ਤੁਹਾਨੂੰ ਦੱਸਾਂ, ਸੋ ਇਸ ਕਰਕੇ ਤੁਸੀਂ ਸਾਰੇ ਬਹੁਤ, ਮਤਲਬ ਕਿ ਤੁਹਾਡਾ ਵਧੀਆ ਰੋਲ ਰਿਹਾ ਇਸ ਸੰਸਥਾ 'ਚ। ਮੇਰੇ ਖਿਆਲ ਹੈ ਤੁਹਾਡੇ 'ਚੋਂ ਕੋਈ ਐਸਾ ਬੰਦਾ ਨਹੀਂ ਹੋਣਾ ਜਿਹੜਾ ਨਾ ਪੜ੍ਹ ਕੇ ਆਇਆ ਹੋਵੇ ਇਸ ਕਾਲਜ ਦੇ ਵਿੱਚੋਂ, ਇਸ ਸਕੂਲ ਦੇ ਵਿੱਚੋਂ। ਜੇ ਤੁਸੀਂ ਨਹੀਂ ਪੜ੍ਹੇ, ਤੁਹਾਡੇ ਬੱਚੇ ਜ਼ਰੂਰ ਇੱਥੇ ਪੜ੍ਹਦੇ ਹੋਣਗੇ, ਭੈਣ ਭਰਾ ਪੜ੍ਹਦੇ ਹੋਣਗੇ ਤੁਹਾਡੇ। ਤੁਸੀਂ ਜੇ ਆਪਾਂ ਸਾਰੇ ਰਲ ਕੇ ਇਸ ਸੰਸਥਾ ਨੂੰ ਨਾ ਬਚਾਇਆ, ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਵੀ ਗੁਨਾਹਗਾਰ ਕਹਿਣਗੀਆਂ ਵੀ ਤੁਸੀਂ ਭਾਈ ਐਡੇ ਇਸ ਸੰਸਥਾ ਨੂੰ ਕਿਉਂ ਉਦੋਂ ਵਿਕਣ ਦਿੱਤਾ। ਸੋ ਮੈਂ ਉਹ ਸਾਰੇ ਮੈਂਬਰ ਸਾਹਿਬਾਨ ਇੱਕ ਸੌ ਪੱਚੀ ਦੇ ਇੱਕ ਸੌ ਪੱਚੀ ਜਿਹੜੇ ਖੜ੍ਹੇ ਦੋ ਤਿੰਨਾਂ ਨੂੰ ਛੱਡ ਕੇ, ਉਹਨਾਂ ਦੇ ਵਿੱਚੋਂ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਆਪਣੀ ਕੌਨਸ਼ੀਅਸ ਦੇ ਅੰਦਰਲੀ ਆਵਾਜ਼ ਦੇ ਨਾਲ ਤੁਸੀਂ ਇਹ ਦੇਖਿਓ ਕਿ ਕੌਣ ਵਧੀਆ ਜਿਹੜਾ ਕੈਂਡੀਡੇਟ ਆ, ਉਸ ਨੂੰ ਪਾਇਓ। ਜੇ ਤੁਸੀਂ ਜੇ ਉਹ ਲੋਕ ਜਿਹੜੇ ਅਨਪੜ੍ਹ ਲੋਕ ਆ, ਮੈਂ ਤੁਹਾਨੂੰ ਦੱਸਾਂ, ਤੁਸੀਂ ਉਹਨਾਂ ਨੂੰ ਜੇ ਇਸ ਸੰਸਥਾ ਦੇ ਉੱਤੇ ਬਿਠਾਤਾ ਤਾਂ ਸਾਡੀਆਂ ਉੱਥੇ ਧੀਆਂ ਭੈਣਾਂ ਵੀ ਪੜ੍ਹਦੀਆਂ, ਮੈਂ ਤੁਹਾਨੂੰ ਦੱਸਾਂ, ਸਾਡੀਆਂ ਬੱਚੀਆਂ ਵੀ ਪੜ੍ਹਦੀਆਂ, ਤਾਂ ਇੱਥੇ ਤੁਸੀਂ ਦੇਖੋ ਵੀ ਕਿੰਨਾ ਮਤਲਬ ਕਹਿਣ ਦਾ ਮਾੜਾ ਮੈਸੇਜ ਹੈ ਜਿਹੜਾ ਹੋ ਜਾਏਗਾ। ਸੋ ਮੈਂ ਤਾਂ ਕਰਕੇ ਜਿਹੜਾ ਅੱਜ ਸੱਦਿਆ ਸੀ, ਕਿਉਂਕਿ ਮੈਨੂੰ ਬਾਰ-ਬਾਰ ਜਿਹੜਾ ਪਤਾ ਲੱਗਾ, ਰਾਤ ਮੈਂ ਅੱਠ ਸਾਢੇ ਅੱਠ ਵਜੇ ਮੈਂ ਉਹਨਾਂ ਦੇ ਵਿਜੇ ਆਰੀਏ ਉਹਨਾਂ ਦੇ ਘਰੇ ਗਿਆ, ਕੋਈ ਜਵਾਬ ਨਹੀਂ ਸੀ ਪੁਲਿਸ ਵਾਲਿਆਂ ਦਾ। ਤੇ ਜਿਹੜੇ ਪੁਲਿਸ ਦੇ ਇੱਥੇ ਆਫੀਸਰ ਆ, ਮੈਂ ਕਿਸੇ ਨੂੰ ਧਮਕੀਆਂ ਧਮਕੀਆਂ ਦੇਣ ਚ ਨਹੀਂ ਬਲਾ ਬਲੀਵ ਕਰਦਾ, ਮੈਂ ਕਾਰਵਾਈ ਪਾਉਣ ਚ ਵਿਸ਼ਵਾਸ ਕਰਦਾ। ਮੈਂ ਤੁਹਾਨੂੰ ਦੱਸਾਂ, the when the time will come, I will till tell you ਕਿ ਆਪਾਂ ਕਿਵੇਂ ਮਤਲਬ ਕਹਿਣ ਦਾ ਵੀ ਜਿਹੜਾ ਸਰਕਾਰ ਪ੍ਰਸ਼ਾਸਨ ਨਾਲ ਜਿਹੜਾ ਚਲਾ ਸਕਦੇ ਹੈਗੇ, ਠੀਕ ਹੈ ਨੀ? ਤੇ ਉਹ ਸਮਾਂ ਆਉਣ ਤੇ ਮਤਲਬ ਕਿ ਦੱਸਾਂਗਾ ਮੈਂ ਤੁਹਾਨੂੰ ਦੱਸਾਂ ਕਿ ਤੁਸੀਂ ਇਹਨਾਂ ਦੇ ਹੱਥਾਂ 'ਚ ਨਾ ਖੇਡੋ, ਇਹਨਾਂ ਨੇ ਬਿਲਕੁਲ ਤੁਹਾਡਾ ਸਾਥ ਨਹੀਂ ਦੇਣਾ। ਪਹਿਲਾਂ ਵੀ ਉਰੇ ਕੁਛ ਅਧਿਕਾਰੀ ਜਿਹੜੇ ਇਹਨਾਂ ਦੇ ਹੱਥ ਟੋਕੇ ਬਣੇ ਹੋਏ ਸੀਗੇ, ਅੱਜ ਦੇਖੋ ਉਹ ਵੀ ਛੇ ਛੇ ਮਹੀਨੇ ਜੇਲ੍ਹਾਂ ਕੱਟ ਕੇ ਗਏ ਹੈਗੇ ਆ। ਉਹਨਾਂ ਨੇ ਆਪਣੇ ਨੁਕਸਾਨ ਕਰਾਇਆ, ਅੱਜ ਰੋਂਦੇ ਨਹੀਂ ਚੱਲੇ ਜਾਂਦੇ, ਮੇਰੇ ਕੋਲ ਸਿਫਾਰਸ਼ਾਂ ਲੈ ਲੈ ਕੇ ਆਪਣੇ ਰਿਸ਼ਤੇਦਾਰਾਂ ਨੂੰ ਭੇਜਦੇ ਆ ਕਿ ਸਾਡੀ ਜਾਨ ਛਡਾਓ ਜੀ, ਸਾਡੀ ਜਾਨ ਛਡਾਓ ਜੀ। ਹੈਂ, ਤਾਂ ਇਹਨਾਂ ਨੂੰ ਵੀ ਮੈਂ ਕਹਿਣਾ, ਚਾਹੇ ਕਿਸੇ ਮਹਿਕਮੇ 'ਚ ਹੋਵੇ, ਚਾਹੇ ਕੋਈ ਮਿਊਨਿਸਪਲ ਕਮੇਟੀ ਚਾਹੇ ਕਿਸੇ ਮਹਿਕਮੇ 'ਚ, ਕਿਸੇ 'ਚ ਵੀ ਹੈਗਾ ਉਹ, ਕਿ ਤੁਸੀਂ ਗਲਤੀਆਂ ਨਾ ਕਰੋ, ਨਾ ਕਰੋ। ਇਹਨਾਂ ਨੇ ਬਚਾਉਣਾ ਨਹੀਂ ਹੈ, ਮੈਂ ਤੁਹਾਨੂੰ ਦੱਸਾਂ, ਇਹਨਾਂ ਨੇ ਆਪ ਨੱਠ ਜਾਣਾ ਔਰ ਬਾਅਦ ਦੇ ਵਿੱਚ ਤੁਸੀਂ ਤੁਹਾਨੂੰ ਭੁਗਤਾਨ ਉਹ ਜਿਹੜਾ ਕਰਨਾ ਪੈਣਾ ਹੈਗਾ। ਸੋ ਇਹਨਾਂ ਗੱਲਾਂ ਕਰਕੇ ਮੈਂ ਤੁਹਾਨੂੰ ਜਿਹੜਾ ਇੱਥੇ ਸੱਦਿਆ ਸੀਗਾ। ਤੇ ਮੈਂ ਬਾਕੀ ਦੁਬਾਰਾ ਫਿਰ ਮੈਂਬਰ ਸਾਹਿਬਾਨ ਨੂੰ, ਮੇਰੀ ਸਾਰੀ ਜਿੰਨੇ ਵੀ ਜਿੱਥੇ ਵੀ ਹੈਗੇ ਹੋ, ਵੀ ਤੁਸੀਂ ਆਪਣੀ ਅੰਤਰ ਆਤਮਾ ਦੀ ਆਵਾਜ਼ ਦੇ ਨਾਲ ਜਿਹੜੀ ਵੋਟ ਆ ਉਹ ਪਾਣੀ ਹੈ। ਤੋ ਇਹ ਨਾ ਤਾਂ ਕਿਸੇ ਧਮਕੀ ਦੇ ਮੂਹਰੇ ਡਰਨਾ, ਤਾਂ ਨਾ ਤੁਸੀਂ ਮਤਲਬ ਕਹਿਣ ਦਾ ਵੀ ਕਿਸੇ ਦੇ ਲਾਲਚ ਆਣਾ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੈਗੀਆਂ। ਤੁਸੀਂ ਇਹ ਦੇਖਿਓ ਕਿ ਅਸੀਂ ਇਸ ਸੰਸਥਾ ਨੂੰ ਕਿਵੇਂ ਬਚਾ ਸਕਦੇ ਹਾਂ।
ਜਿਹੜੇ ਕਮਲ ਟੰਡਨ ਜੀ ਹੈ, ਜੋ ਪਤਾ ਲੱਗਿਆ, ਉਹਨਾਂ ਨੇ ਆਪਣੀ ਕਾਲਜ ਦੇ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ ਹੈ ਔਰ ਚੁਣਾਵ ਤੋਂ ਵੀ ਜਿਹੜਾ ਹੈ ਬਾਹਰ ਹੋ ਗਏ ਹੈ। ਇਹ ਕੀ ਲੱਗਦਾ, ਕੀ ਕਾਰਨ ਹੈ, ਉਹਨਾਂ ਕੀ ਦਬਾਅ ਪਾਇਆ ਉਹਨਾਂ ਤੇ?
ਇਹ ਇਹ ਅਜੇ ਮਿੱਤਲ ਨੂੰ ਪੁੱਛੋ ਤੇ ਕਮਲ ਟੰਡਨ ਨੂੰ ਪੁੱਛੋ, ਇਹ ਉਹਨਾਂ ਨੂੰ ਪੁੱਛੋ ਤੁਸੀਂ, ਮੈਂ ਤੁਹਾਨੂੰ ਦੱਸਾਂ ਵੀ ਉਹਨੇ ਕਿਉਂ ਅਸਤੀਫਾ ਦਿੱਤਾ। ਕੋਰਟ ਦੇ ਵਿੱਚ ਕੇਸਿਸ ਚਲੇ ਗਏ ਹੈਗੇ ਆ, ਚੱਲ ਰਹੇ ਹੈਗੇ ਆ। ਤਾਂ ਮੈਨੂੰ ਦੇਖੋ, ਜੇ ਇਹਦੇ ਵਿੱਚ ਇਹ ਕਰਨਗੇ, ਮੈਂ ਕਹਿਣਾ ਵੀ ਉਹ ਰਾਜਪੁਰੇ ਦੇ ਅੰਦਰ ਕਾਲਾ ਦਿਨ ਹੋਏਗਾ। ਜੇ ਇਹਨਾਂ ਨੇ ਰਾਜਪੁਰੇ ਦੀ ਕਾਲਜ ਦੀ ਇਲੈਕਸ਼ਨ 'ਚ, ਸਭ ਤੋਂ ਪੜ੍ਹੇ ਲਿਖੇ ਬੰਦਿਆਂ ਦੀ ਇਲੈਕਸ਼ਨ ਦੇ ਵਿੱਚ ਜੇ ਇਹਨਾਂ ਨੇ ਉੱਤੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਰਾਜਪੁਰੇ ਦੇ ਅੰਦਰ that will be declared a black day.